ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਰੋਕ ਲਿਆ ਜਾਂਦਾ ਹੈ ਔਰ ਉਸ ਰੁਕਾਵਟ ਤੋਂ ਬਾਅਦ ਜੋ ਖੇਦ ਹਰ ਇੱਕ ਸਿੱਖ ਦੇ ਜ਼ਿਹਨ 'ਚ ਪੈਦਾ ਹੋ ਰਿਹਾ, ਉਸ ਖੇਦ ਦੇ ਬਾਰੇ ਗੱਲਬਾਤ ਕਰਨੀ ਜ਼ਰੂਰੀ ਹੈ। ਨਿਊਜ਼ੀਲੈਂਡ 'ਚ ਕੀ ਹੋਇਆ, ਕੀ ਇਹ ਪਹਿਲੀ ਵਾਰ ਹੋਇਆ, ਇਹਦੇ ਪਿੱਛੇ ਕਾਰਨ ਕੀ ਸੀ ਜਾਂ ਇਸ ਨੂੰ ਕਿਵੇਂ ਸਮਝਣਾ ਚਾਹੀਦਾ ਆ, ਇਹਦਾ ਭਵਿੱਖ ਕੀ ਕਹਿੰਦਾ, ਇਹਨਾਂ ਗੱਲਾਂ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ। ਭਾਈ ਸਾਹਿਬ, one india punjabi ਤੇ ਸਵਾਗਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਭਾਈ ਸਾਹਿਬ, ਨਿਊਜ਼ੀਲੈਂਡ ਦੇ ਵਿੱਚ ਦੁਬਾਰਾ ਇੱਕ ਆਪੱਤੀਜਨਕ ਕਹਿ ਦੋ ਜਾਂ ਇੱਕ ਅਜੀਬੋ-ਗਰੀਬ ਕਹਿ ਦੋ ਹਾਲਾਤ ਬਣ ਗਏ ਉਸ ਵੇਲੇ ਜਦੋਂ ਸਿੱਖਾਂ ਦਾ ਇੱਕ ਨਗਰ ਕੀਰਤਨ ਉੱਥੋਂ ਲੰਘ ਰਿਹਾ ਸੀ। ਈਵਨ ਉਹ ਵਾਪਸ ਗੁਰਦੁਆਰਾ ਸਾਹਿਬ ਵੀ ਪਹੁੰਚ ਰਿਹਾ ਸੀ, ਪਰ ਰਸਤੇ ਦੇ ਵਿੱਚ ਉੱਥੇ ਦੇ ਸਥਾਨਕ ਪ੍ਰੋਟੈਸਟਰਸ ਖੜ੍ਹ ਗਏ ਔਰ ਉਹਨਾਂ ਨੂੰ ਰੋਕ ਲਿਆ ਗਿਆ। ਉਹ ਇਹ ਸਾਰਾ ਕੁਝ ਜੋ ਵਾਪਰਿਆ ਆ ਉਹ ਹੁਣ ਤੱਕ ਤਾਂ ਪ੍ਰਤੱਖ ਹੈ, ਪਰ ਇਹ ਹੋਇਆ ਕਿਉਂ ਹੈ? ਤੁਹਾਡਾ ਕੀ ਨਜ਼ਰੀਆ ਇਹਦੇ ਤੇ?
ਦੇਖੋ ਸਾਹਿਬ ਸਿੰਘ ਜੀ, ਜਿਹੜੀ ਤਾਂ ਇਹ ਘਟਨਾ ਹੈ ਨਾ, ਇਹ ਜਦੋਂ ਆਈ ਤੇ ਇੱਕਦਮ ਹੀ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜਲਦੀ ਵਾਇਰਲ ਵੀ ਹੋਈ, ਕਿਉਂਕਿ ਜਿਹੜਾ ਸਿੱਖਾਂ ਦਾ ਨਜ਼ਰੀਆ ਹੈਗਾ ਕਿ ਜਦੋਂ ਕੋਈ ਇੱਦਾਂ ਦੀ ਭੜਕਾਵਟ ਹੋ ਜਾਵੇ ਜਾਂ ਕੋਈ ਸਮੱਸਿਆ ਇੱਦਾਂ ਸਿੱਧੀ ਆ ਕੇ ਟਕਰਾਅ ਦੀ ਸਿਚੁਏਸ਼ਨ ਬਣ ਜਾਵੇ ਨਾ, ਤੇ ਸਿੱਖ ਐਕਟਿਵ ਹੋ ਜਾਂਦਾ। ਤੇ ਹੋਣਾ ਲਾਜ਼ਮੀ ਵੀ ਹੈ, ਕਿਉਂਕਿ ਜਦੋਂ ਵੀ ਕੋਈ ਇੱਦਾਂ ਦਾ ਟਕਰਾਅ ਬਣਦਾ ਤੇ ਸਾਨੂੰ ਉਹਦੇ ਕਾਰਨ ਪਤਾ ਹੋਣੇ ਜ਼ਰੂਰੀ ਹੈ ਕਿ ਜੇ ਤਾਂ ਕੋਈ ਕਾਰਨ ਸਾਡੇ ਵੱਲੋਂ ਹੈਗਾ ਤੇ ਅਸੀਂ ਆਪਣੇ ਆਪ ਨੂੰ ਦਰੁਸਤ ਕਰੀਏ, ਜੇ ਕਿਸੇ ਵੱਲੋਂ ਕੋਈ ਸਾਡੇ ਬਾਰੇ ਕਲੈਰਿਟੀ 'ਚ ਕਮੀ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਕਲੀਅਰ ਕਰ ਸਕੀਏ ਕਿ ਇਹ ਚੀਜ਼ ਹੋ ਕਿੱਦਾਂ ਸਕਦੀ ਹੈ। ਤੇ ਮੈਂ ਦੇਖਿਆ ਬੜੀ ਜਲਦੀ ਜਲਦੀ ਇਹ ਗੱਲ ਵਾਇਰਲ ਹੋਈ, ਬਟ ਹਜੇ ਤੱਕ ਲੋਕਾਂ ਨੂੰ ਪੂਰੀ ਬਿਹਤਰ ਜਾਣਕਾਰੀ ਨਹੀਂ ਆ ਸਕੀ ਹੈ, ਜਿਸ ਕਰਕੇ ਆਪਾਂ ਮੰਨਦੇ ਹਾਂ ਕਿ ਸਾਨੂੰ ਤੁਹਾਡੇ ਜ਼ਰੀਏ ਇਹ ਗੱਲ ਜਿਹੜੀ ਹੈ ਆਮ ਲੋਕਾਂ ਤੱਕ ਪਹੁੰਚਣੀ ਕਰਨੀ ਜ਼ਰੂਰੀ ਹੈ, ਕਿਉਂਕਿ ਜਿਹੜਾ ਇਹ ਪ੍ਰਦਰਸ਼ਨ ਹੋਇਆ ਨਾ, ਇਹ ਪ੍ਰਦਰਸ਼ਨ ਇੱਕ ਵੱਖਰੀ ਕਮਿਊਨਿਟੀ ਵੱਲੋਂ ਹੋਇਆ। ਉਹ ਜਿਹੜੀ ਕਮਿਊਨਿਟੀ ਹੈਗੀ ਹੈ ਉਹ ਉੱਧਰ ਦੀ ਅਸਲ 'ਚ ਆਪਣੇ ਆਪ ਨੂੰ ਵਾਰਸ ਦੱਸਦੀ ਹੈ, ਉਸ ਧਰਤੀ ਦੇ ਉਹ ਵਾਰਸ ਨੇ। ਉਹਨਾਂ ਨੂੰ ਇੱਦਾਂ ਦਾ ਕੀ ਮਹਿਸੂਸ ਹੋਇਆ, ਕੀ ਕਾਰਨ ਬਣੇ ਕਿ ਉਹ ਲੋਕਾਂ ਨੂੰ ਅਸੀਂ ਕੋਈ ਇੱਦਾਂ ਦਾ ਚੈਲੰਜ ਦਿੱਤਾ ਜਾਂ ਕੋਈ ਸਾਡੇ ਕਰਕੇ ਸਮੱਸਿਆ ਆ ਗਈ ਜਿਹਦੇ ਕਰਕੇ ਉਹ ਲੋਕ ਜਿਹੜੇ ਨੇ ਸਾਡੇ ਸਾਹਮਣੇ ਆ ਕੇ ਖੜ੍ਹ ਗਏ। ਤੇ ਇਹਦੇ ਪਿੱਛੇ ਜੋ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਸਾਡੇ ਸੋਰਸ ਨੇ, ਅਸੀਂ ਬਾਹਰ ਬੰਦਿਆਂ ਨਾਲ ਗੱਲ ਕੀਤੀ ਹੈ, ਉਸੇ ਵੇਲੇ ਮੌਕੇ 'ਤੇ ਸਾਡੀ ਗੱਲਬਾਤ ਜਿਹੜੀ ਜਾਰੀ ਰਹੀ ਹੈ ਤੇ ਹੁਣ ਤੱਕ ਸਾਡੀ ਗੱਲ ਚੱਲ ਰਹੀ ਹੈ। ਤੇ ਆਪਾਂ ਇਹਦੇ ਲਈ ਜੋ ਕਰ ਸਕਦੇ ਹਾਂ ਆਪਣੀ ਐਜ਼ ਅ ਕੌਮ ਸਾਨੂੰ ਕਰਨਾ ਬਣਦਾ, ਉਹ ਅਸੀਂ ਕਰਨ ਦੇ ਯਤਨ ਵੀ ਕਰ ਰਹੇ ਹਾਂ। ਸਭ ਤੋਂ ਪਹਿਲੇ ਮੇਨ ਗੱਲ ਇਹ ਸਾਹਮਣੇ ਆਈ ਕਿ ਜਿਹੜੀ ਨਿਊਜ਼ੀਲੈਂਡ ਦੇ ਵਿੱਚ ਇੱਕ ਬ੍ਰਾਇਨ ਤਮਾਕੀ ਕਰਕੇ ਸ਼ਖਸ ਹੈਗੇ ਨੇ, ਜਿਹੜੇ ਉਹਨਾਂ ਦੇ ਇੱਕ ਤਰ੍ਹਾਂ ਨਾਲ ਪ੍ਰਚਾਰਕ ਨੇ। ਉਹ ਹਾਲ ਹੀ ਵਿੱਚ ਕੁਛ ਲੰਬਾ ਸਮਾਂ ਪੁਰਾਣਾ ਨਹੀਂ ਕਹਿ ਲਓ, ਕੁਛ ਸਮਾਂ ਪਹਿਲਾਂ ਹੀ ਉਹ ਕ੍ਰਿਸਚੀਅਨਿਟੀ 'ਚ ਵੱਡੀ ਗਿਣਤੀ 'ਚ ਸ਼ਾਮਲ ਹੋਏ ਨੇ ਤੇ ਉਹ ਇੱਕ ਪ੍ਰਚਾਰਕ ਦੇ ਵਜੋਂ ਉੱਥੇ ਬਿਸ਼ਪ ਦੀ ਤਰ੍ਹਾਂ ਇੱਕ ਤਰ੍ਹਾਂ ਦਾ ਰੋਲ ਅਦਾ ਕਰ ਰਹੇ ਹੈ। ਉਹਨਾਂ ਦੇ ਉੱਥੇ ਪੈਰੋਕਾਰ ਮੰਨਣ ਵਾਲੇ ਲੋਕ ਵੀ ਵੱਡੀ ਗਿਣਤੀ 'ਚ ਹੈਗੇ ਆ। ਤੇ 1998 ਦੇ ਵਿੱਚ ਉਹਨਾਂ ਨੇ ਇੱਕ ਆਪਣੀ ਡੈਸਟਨੀ ਚਰਚ ਦੇ ਨਾਮ ਤੋਂ ਜਗ੍ਹਾ ਜਿਹੜੀ ਹੈ ਉਹ ਬਣਾਈ ਹੈ। ਉਹਦਾ ਹੈੱਡਕੁਆਟਰ ਵੀ ਓਕਲੈਂਡ ਕਰਕੇ ਇੱਕ ਥਾਂ ਹੈਗੀ ਆ, ਉੱਥੇ ਉਹ ਹੈੱਡਕੁਆਟਰ ਉਹਨਾਂ ਦਾ ਬਣਿਆ ਹੋਇਆ।
ਤੇ ਮੌਰੀ ਕਰਕੇ ਇੱਕ ਲੋਕ ਨੇ, ਉੱਧਰ ਦੀ ਲੋਕਲ ਸੱਭਿਅਤਾ ਹੈਗੀ ਹੈ ਜਿਹੜੇ ਮੌਰੀ ਲੋਕ ਨੇ। ਉਹ ਜਿਹੜੇ ਲੋਕ ਪਹਿਲੇ ਇੱਕ ਤਰ੍ਹਾਂ ਦੀ ਅਲੱਗ ਸੱਭਿਅਤਾ ਦੇ ਨਾਲ ਜਾਣੇ ਜਾਂਦੇ ਸੀਗੇ, ਜਿੱਦਾਂ ਆਦੀਵਾਸੀ ਹੁੰਦੇ ਨਾ ਸਾਡੇ ਇੱਧਰ ਦੇ ਲੋਕ ਆਦੀਵਾਸੀਆਂ ਤਰ੍ਹਾਂ ਹੁੰਦੇ, ਇੱਦਾਂ ਦੀ ਉਹਨਾਂ ਦੀ ਇੱਕ ਵੱਖਰੀ ਸੱਭਿਅਤਾ ਦੇ ਲੋਕ ਨੇ ਉਹ। ਤੁਸੀਂ ਦੇਖਿਆ ਹੋਣਾ ਕੁਝ ਸਮੇਂ ਪਹਿਲੇ ਇੱਕ ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਕੁੜੀ ਉਹਨਾਂ ਨੂੰ ਪ੍ਰੈਜ਼ੈਂਟ ਕਰਦੀ ਹੈ, ਉਹ ਆਪਣਾ ਜਿਹੜਾ ਇੱਕ ਪ੍ਰਦਰਸ਼ਨ ਕਰਕੇ ਇੱਕ ਜਿਹੜਾ ਉਹ ਡਾਂਸ ਜਿਹਾ ਕਰਦੇ ਆ ਨਾ, ਜਾਂ ਇੱਕ ਤਰ੍ਹਾਂ ਨਾਲ ਉਹ ਰੁਦਰ ਰੂਪ ਦਿਖਾਉਂਦੇ ਆ ਆਪਣਾ ਨਾ, ਉਹ ਇੱਕ ਉਹਨਾਂ ਦਾ ਟ੍ਰੈਡੀਸ਼ਨ ਦਾ ਹਿੱਸਾ ਆ, ਉਹ 'ਚੋਂ ਸਾਰੀਆਂ ਚੀਜ਼ਾਂ ਕਰਦੇ ਆ। ਉਹਨਾਂ ਨੇ ਉਹ ਕੱਲ੍ਹ ਨਗਰ ਕੀਰਤਨ ਵਿੱਚ ਵੀ ਕੀਤਾ ਤੇ ਜਦੋਂ ਕੀਤਾ ਤੇ ਮੈਨੂੰ ਲੱਗਦਾ ਕਿ ਉੱਥੇ ਜੋ ਇਮੀਡੀਏਟ ਹਾਲਾਤ ਬਣੇ ਉਹਦੇ 'ਚ ਨਾ ਸਿੱਖ ਕਨਫਿਊਜ਼ ਪੋਜੀਸ਼ਨ 'ਚ ਸੀਗੇ। ਤੇ ਜੇ ਮੰਨ ਕੇ ਚੱਲੀਏ ਕਿ ਇਹ ਘਟਨਾ ਪਹਿਲੀ ਹੈ, ਇੱਦਾਂ ਵੀ ਨਹੀਂ ਸੀਗਾ। ਇਹ ਘਟਨਾ ਦੇ ਨਾਲ ਪਹਿਲੇ ਵੀ ਇੱਕ ਘਟਨਾ ਇੱਦਾਂ ਦੀ ਜੁੜੀ ਹੋਈ ਸਾਹਮਣੇ ਆਈ ਹੈ ਜਿਹੜੀ ਨਾ ਬਰਦਾਸ਼ਤਯੋਗ ਸੀ, ਕਿਉਂਕਿ ਸਿੱਖਾਂ ਨੂੰ ਇੱਕ ਵੱਖਰੀ ਕੌਮ ਦੀ ਤਰ੍ਹਾਂ ਉੱਥੇ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ ਬਣਦਾ ਆ, ਉੱਥੇ ਆਪਣੇ ਆਪ ਨੂੰ ਦੱਸਣਾ ਬਣਦਾ ਆ, ਉਹਨਾਂ ਨੂੰ ਉਸੇ ਸੁਸਾਇਟੀ ਨੂੰ ਪਤਾ ਹੋਣਾ ਚਾਹੀਦਾ ਹੈ ਜੇ ਅਸੀਂ ਉਹਨਾਂ ਨੂੰ ਸਰਵਿਸਿਜ਼ ਦੇ ਰਹੇ ਹਾਂ, ਅਸੀਂ ਉਹਨਾਂ ਦੇ ਨਾਲ ਕੰਮ ਕਰ ਰਹੇ ਹਾਂ, ਉਹਨਾਂ ਨੂੰ ਟੈਕਸ ਪੇ ਕਰਦੇ ਹਾਂ, ਉਹਨਾਂ ਦੇ ਲਾਅ ਨੂੰ ਮੰਨਦੇ ਹਾਂ, ਹੈ ਨਾ, ਉੱਧਰ ਦੀ ਸਿਟੀਜ਼ਨ ਵੀ ਕਈ ਲੋਕਾਂ ਨੂੰ ਮਿਲੀ ਹੈ ਸਾਡੇ ਸਿੱਖਾਂ ਨੂੰ, ਫਿਰ ਤਾਂ ਉਹਨਾਂ ਨੂੰ ਸਾਡੇ ਬਾਰੇ ਜਾਣਨਾ ਪੈਣਾ ਆ, ਜਾਣਨਾ ਚਾਹੀਦਾ ਆ, ਜਾਂ ਅਗਰ ਹੋਰ ਨਹੀਂ ਤਾਂ ਘੱਟੋ ਘੱਟ ਹਿਊਮਨ ਰਾਈਟਸ ਦੇ ਲੈਵਲ 'ਤੇ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ ਕਿ ਇਹ ਮਨੁੱਖੀ ਅਧਿਕਾਰ ਨੇ ਤੇ ਅਸੀਂ ਕੋਈ ਇੱਦਾਂ ਦਾ ਕੰਮ ਨਹੀਂ ਕਰ ਰਹੇ ਜਿਹੜਾ ਪ੍ਰਸ਼ਾਸਨ ਦੀ ਮਨਜ਼ੂਰੀ ਤੋਂ ਬਿਨਾਂ ਹੋ ਰਿਹਾ ਸੀ ਉੱਥੇ।
ਉਹਨਾਂ ਦੇ ਜਿਹੜੇ ਨਾਅਰੇ ਲਿਖੇ ਸੀ ਨਾ, ਉਹਨਾਂ ਨੇ ਬੜਾ ਪ੍ਰੋਪਰਲੀ ਡਿਫਾਈਨ ਕੀਤਾ ਸੀ ਮੈਨੂੰ ਲੱਗਦਾ ਆਪਣਾ ਮੈਸੇਜ ਕਿ ਨਿਊਜ਼ੀਲੈਂਡ ਨੂੰ ਨਿਊਜ਼ੀਲੈਂਡ ਰਹਿਣ ਦਿੱਤਾ ਜਾਵੇ ਤੇ ਇਹ ਇੰਡੀਆ ਨਹੀਂ ਹੈ, ਇਹ ਨਿਊਜ਼ੀਲੈਂਡ ਹੈ। ਇਹ ਦੋ ਚੀਜ਼ਾਂ ਪ੍ਰਮੁੱਖਤਾ ਦੇ ਨਾਲ ਉਹਨਾਂ ਨੇ ਉੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ।
ਦੇਖੋ ਜਿਹੜੀ ਤਾਂ
ਈਵਨ ਇਹਦੇ ਨਾਲ ਮੈਂ ਇਹ ਵੀ ਐਡ ਔਨ ਕਰਨਾ ਚਾਹੁੰਦਾ, ਉਹ ਜੀਸਸ ਦਾ ਨਾਮ ਵੀ ਵਾਰ-ਵਾਰ ਲੈ ਰਹੇ ਸੀ। ਉਹ ਕਹਿੰਦੇ ਕਿ ਜੀਸਸ ਵਨ ਗੋਡ ਹੈਗਾ ਆ। ਉਹਨਾਂ ਦੀ ਪਰਸੈਪਸ਼ਨ ਵੀ ਇਹੀ ਹੈ ਵੈਸੇ ਰੱਬ ਇੱਕ ਹੈ, ਸਿੱਖਾਂ ਦੀ ਵੀ ਇਹੀ ਹੈ ਕਿ ਰੱਬ ਇੱਕ ਹੈ।
ਦੇਖੋ ਜਿਹੜੀ ਤਾਂ ਇੰਟਰਪ੍ਰੀਟੇਸ਼ਨ ਹੈਗੀ ਨਾ, ਉਹ ਜ਼ਰੂਰੀ ਸੀਗੀ ਕਿ ਉਹਨਾਂ ਨੂੰ ਪਤਾ ਹੋਵੇ ਕਿ ਅਸੀਂ ਰੱਬ ਇੱਕ ਨੂੰ ਕਿਵੇਂ ਜਾਣਦੇ ਆ, ਉਹ ਰੱਬ ਇੱਕ ਨੂੰ ਕਿਵੇਂ ਜਾਣਦੇ ਆ। ਜੇ ਉਹ ਜੀਸਸ ਨੂੰ ਰੱਬ ਕਹਿ ਰਹੇ ਆ, ਜੀਸਸ ਤੇ ਆਪਣੇ ਆਪ ਨੂੰ ਰੱਬ ਨਹੀਂ ਨਾ ਕਹਿੰਦਾ, ਜੀਸਸ ਤੇ ਆਪਣੇ ਆਪ ਨੂੰ ਰੱਬ ਦਾ ਪੁੱਤ ਕਹਿੰਦਾ। ਤੇ ਜੇ ਉਹ ਇਸ ਤਰੀਕੇ ਨਾਲ ਆਪਣੀ ਗੱਲ ਨੂੰ ਡਿਫਾਈਨ ਕਰ ਰਹੇ ਆ ਜਾਂ ਧੱਕੇ ਨਾਲ ਆਪਣੀ ਗੱਲ ਮਨਾਉਣਾ ਚਾਹੁੰਦੇ ਆ, ਫਿਰ ਸਾਡੇ ਬੰਦਿਆਂ ਦਾ ਬਣਦਾ ਇਹ ਸੀਗਾ ਕਿ ਉਹਨਾਂ ਨਾਲ ਉਹ ਸਮੇਂ ਸਿਰ ਬਹਿ ਜਾਂਦੇ, ਬਹਿ ਕੇ ਉਹਨਾਂ ਨਾਲ ਗੱਲ ਕਰਦੇ, ਟਕਰਾਅ ਦੀ ਸਿਚੁਏਸ਼ਨ ਨਾ ਬਣਦੀ। ਜੇ ਹੁਣ ਬਣ ਵੀ ਗਈ ਹੈ, ਹੁਣ ਸਾਰੀ ਗੱਲ ਪਬਲਿਕ ਹੋ ਗਈ ਹੈ, ਇਸ ਗੱਲ ਦਾ ਹੁਣ ਲੋਕਾਂ ਦੇ ਵਿੱਚ ਸਵਾਲ ਹੈ ਤੇ ਸਾਡਾ ਇਹ ਬਣਦਾ ਹੈ ਕਿ ਅਸੀਂ ਹੁਣ ਉਹਨਾਂ ਦੇ ਨਾਲ ਬੈਠੀਏ, ਅਸੀਂ ਬਰਾਇਨ ਤਮਾਕੀ ਵਰਗੇ ਬੰਦਿਆਂ ਦੇ ਨਾਲ ਬੈਠੀਏ, ਉਹਨਾਂ ਨਾਲ ਅਸੀਂ ਗੱਲ ਕਰੀਏ, ਉਹਨਾਂ ਨੂੰ ਅਸੀਂ ਆਪਣੇ ਬਾਰੇ ਦੱਸੀਏ। ਅਸੀਂ ਗੁਰੂ ਨਾਨਕ ਦੇਵ ਜੀ ਦੇ ਸਿੱਖ ਹਾਂ, ਅਸੀਂ ਉਹ ਸਿੱਖ ਹਾਂ ਜਿਹੜੇ ਕਿਸੇ ਧਰਮ ਦੇ ਉੱਤੇ ਹੋ ਰਹੇ ਅੱਤਿਆਚਾਰ ਨੂੰ ਰੋਕਣ ਦੇ ਲਈ ਆਪ ਕੁਰਬਾਨੀ ਤੱਕ ਦੇਣ ਤੱਕ ਜਾਂਦੇ ਹਾਂ। ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਅਸੀਂ ਹਾਲ ਦੇ ਦਿਨਾਂ 'ਚ ਹੀ ਮਨਾ ਰਹੇ ਹਾਂ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਅਸੀਂ ਉਹਨਾਂ ਲੋਕਾਂ ਨੂੰ ਇਹ ਗੱਲ ਜਚਾਈਏ, ਦੱਸੀਏ ਕਿ ਅਸੀਂ ਤੁਹਾਡੇ ਲਈ ਕਦੀ ਖਤਰਾ ਨਹੀਂ ਬਣ ਸਕਦੇ ਹਾਂ, ਅਸੀਂ ਤੁਹਾਡੀ ਜ਼ਮੀਨ ਦੇ ਉੱਤੇ ਆਪਣਾ ਦਾਅਵਾ ਨਹੀਂ ਕਰਦੇ ਹਾਂ, ਸਾਡੇ ਕੋਲ ਆਪਣਾ ਇੱਕ ਖਿੱਤਾ ਹੈਗਾ, ਸਾਡੀ ਇੱਕ ਆਪਣੀ ਧਰਤੀ ਹੈ, ਪੰਜਾਬ ਧਰਤੀ ਹੈ ਸਾਡੀ, ਜਿੱਥੇ ਅਸੀਂ ਆਪ ਗੁਲਾਮੀ ਹਜੇ ਭੋਗ ਰਹੇ ਹਾਂ। ਸਾਨੂੰ ਉਸ ਧਰਤੀ ਨੂੰ ਹਜੇ ਆਜ਼ਾਦ ਕਰਾਉਣ 'ਚ ਤੁਹਾਡੀ ਕਈ ਤਰ੍ਹਾਂ ਨਾਲ ਕਈ ਮੁਲਕਾਂ ਦੀ ਸਾਨੂੰ ਮਦਦ ਵੀ ਚਾਹੀਦੀ ਆ, ਅਸੀਂ ਤੇ ਆਪ ਤੁਹਾਡੇ ਕੋਲ ਸ਼ਰਨ ਲੈਣ ਲਈ ਆਏ ਹਾਂ।
ਤੇ ਸ਼ਰਨਾਰਥੀ ਦੀ ਤਰ੍ਹਾਂ ਬਿਹੇਵ ਕਰਕੇ ਉਹਨਾਂ ਨੂੰ ਆਪਣੀ ਗੱਲ ਜਚਾਣੀ ਬਣਦੀ ਆ, ਆਪਣੇ ਧਰਮ ਦੀ ਵਿਲੱਖਣਤਾ ਉਹਨਾਂ ਨੂੰ ਦੱਸਣੀ ਬਣਦੀ ਆ, ਤਾਂ ਕਿ ਅਸੀਂ ਇਹ ਦੱਸ ਸਕੀਏ ਬ੍ਰਾਇਨ ਤਮਾਕੀ ਵਰਗੇ ਬੰਦਿਆਂ ਨੂੰ ਕਿ ਜੇ ਤੁਸੀਂ ਕੱਟੜਵਾਦੀ ਹੈਗੇ ਆ, ਅਸੀਂ ਤੁਹਾਡਾ ਸਤਿਕਾਰ ਕਰਦੇ ਆ, ਜੇ ਤੁਹਾਡੇ ਵਿਚਾਰਧਾਰਾ ਦੇ ਵਿੱਚ ਸਾਡੀ ਵਿਚਾਰਧਾਰਾ ਵਿੱਚ ਫਰਕ ਹੈਗਾ, ਮਗਰ ਤਾਂ ਵੀ ਸਾਨੂੰ ਇੱਕ ਸਮਾਜ ਇੱਦਾਂ ਦਾ ਸਾਡੇ ਗੁਰੂ ਨੇ ਸਾਨੂੰ ਦਿੱਤਾ ਆ ਜਿਹਦੇ ਵਿੱਚ ਅਸੀਂ ਆਪਣੇ ਵਿੱਚ ਗੱਲਬਾਤ ਜਿਹੜੀ ਆ ਉਹ ਜਾਰੀ ਰੱਖ ਸਕਦੇ ਹਾਂ। ਤੇ ਜੇ ਬ੍ਰਾਇਨ ਤਮਾਕੀ ਸਾਡੀ ਗੱਲ ਨੂੰ ਮੰਨਦਾ ਆ, ਸਮਝਦਾ ਆ, ਫਿਰ ਤਾਂ ਚੰਗੀ ਗੱਲ ਆ, ਕਿਉਂਕਿ ਜਿੱਥੇ ਤੱਕ ਮੈਂ ਉਹਦੇ ਬਾਰੇ ਜਾਣਿਆ ਆ, ਜਿੱਥੇ ਤੱਕ ਮੈਂ ਉਹਦੇ ਬਾਰੇ ਸਮਝਿਆ ਆ, ਉਹ ਇੱਕ ਜਿਹਨੂੰ ਦੂਜੀ ਭਾਸ਼ਾ 'ਚ ਕੱਟੜਵਾਦੀ, ਰੂੜੀਵਾਦੀ ਕਹਿੰਦੇ ਆ, ਮੈਂ ਉਹਨੂੰ ਉਸ ਤਰੀਕੇ ਨਾਲ ਨਹੀਂ ਮੰਨਦਾ। ਮੈਂ ਉਹਨੂੰ ਕਮਿਟਡ ਬੰਦਾ ਮੰਨਦਾ ਕਿ ਉਹਦੀ ਆਪਣੀ ਜਗ੍ਹਾ ਨੂੰ ਲੈ ਕੇ ਕਮਿਟਮੈਂਟ ਆ, ਤੇ ਉਹ ਕਮਿਟਮੈਂਟ ਦੇ ਵਿੱਚ ਹਾਂ ਸਾਡੇ ਬਾਰੇ ਜਾਣਕਾਰੀ ਘੱਟ ਹੋਣ ਕਰਕੇ ਉਹਨੇ ਸਾਨੂੰ ਹਿੰਦੂ ਜਾਂ ਮੁਸਲਮਾਨ ਦੀ ਤਰ੍ਹਾਂ ਟਰੀਟ ਕੀਤਾ, ਕਿਉਂਕਿ ਜਿਹੜਾ ਉਹਨਾਂ ਫੁੱਲ ਸਲੋਗਨਸ ਰਹੇ ਨੇ ਨਾ, ਉਹਨਾਂ 'ਚ ਉਹਨਾਂ ਨੇ ਹਿੰਦੂ, ਮੁਸਲਿਮ ਤੇ ਸਿੱਖਾਂ ਨੂੰ ਇੱਕੋ ਕਰਕੇ ਜਾਣਿਆ। ਤੇ ਉਹਨਾਂ ਨੇ ਇਹ ਵੀ ਲਿਖਿਆ ਕਿ ਇੰਡੀਆ ਨਹੀਂ ਹੈਗਾ, ਤੁਸੀਂ ਗੋ ਬੈਕ ਟੂ ਇੰਡੀਆ ਨਾ, ਉਹਨਾਂ ਨੇ ਪੂਰਾ ਲਿਖਿਆ, ਤੁਹਾਨੂੰ ਉੱਥੇ ਲਿਖ ਕੇ ਪਾਇਆ। ਫਿਰ ਉਹ ਜੀਸਸ ਦੀ ਵੀ ਗੱਲ ਕਰ ਰਹੇ ਆ ਜਿੱਦਾਂ ਤੁਸੀਂ ਦੱਸ ਰਹੇ ਆ, ਤੇ ਜੀਸਸ ਦੇ ਉਹਨਾਂ ਨੇ ਨਾਅਰੇ ਵੀ ਮਾਰੇ, ਤੇ ਹੋਰ ਵੀ ਉਹਨਾਂ ਨੇ ਬਹੁਤ ਇੱਦਾਂ ਦੇ ਨਾਅਰੇ ਮਾਰੇ ਜਿਹਦਾ ਉਹ ਹੱਕ ਵੀ ਰੱਖਦੇ ਆ ਕਿਸੇ ਤਰੀਕੇ ਨਾਲ ਨਾ। ਮੈਂ ਮੰਨਦਾ ਕਿ ਦੁਨੀਆ 'ਚ ਇੱਕ ਰੇਸਿਜ਼ਮ ਦੀ ਜਿਹੜੀ ਗੱਲ ਚੱਲ ਰਹੀ ਹੈ ਨਾ, ਉਹ ਅਲੱਗ-ਅਲੱਗ ਤਰੀਕੇ ਨਾਲ ਉਹਦੀ ਵਿਆਖਿਆ ਹੋ ਰਹੀ ਹੈ। ਬਟ ਜਿੱਥੇ ਸਾਡੇ ਪੰਜਾਬ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਤੋਂ ਪੀੜਤ ਹਾਂ, ਅਸੀਂ ਵੀ ਬਹੁਤ ਸਾਰੇ ਪ੍ਰਵਾਸੀਆਂ ਨੂੰ ਮੰਨਦੇ ਹਾਂ ਜਿਹੜੇ ਪ੍ਰਵਾਸ ਕਰਕੇ ਪੰਜਾਬ ਦੀ ਧਰਤੀ ਦੇ ਉੱਤੇ ਆਪਣੀ ਜਿਹੜੀ ਸੱਭਿਅਤਾ ਨਾਲ ਸਾਡੇ ਪੰਜਾਬ ਨੂੰ ਲੈ ਕੇ ਬਦਲ ਰਹੇ ਆ, ਉਹਨਾਂ ਬਦਲਾਵਾਂ ਨੂੰ ਲੈ ਕੇ ਜਿੱਥੇ ਸਾਨੂੰ ਖਤਰਾ ਹੈ, ਉੱਥੇ ਉਹਨਾਂ ਨੂੰ ਵੀ ਕਿਤੇ ਇਸ ਚੀਜ਼ ਦਾ ਖਤਰਾ ਨਾ ਮਹਿਸੂਸ ਹੁੰਦਾ ਹੋਵੇ। ਤੇ ਸਾਡਾ ਉਹਨਾਂ ਨੂੰ ਜਚਾਉਣਾ ਪੈਣਾ ਆ, ਸਾਨੂੰ ਉਹਨਾਂ ਨੂੰ ਦੱਸਣਾ ਪੈਣਾ ਆ ਕਿ ਅਸੀਂ ਤੁਹਾਡੇ ਕੋਲ ਇੱਥੇ ਸ਼ਰਨਾਰਥੀ ਹਾਂ, ਤੇ ਅਸੀਂ ਜੇ ਆਪਣੇ ਦਿਨ ਤਿਉਹਾਰ ਮਨਾ ਰਹੇ ਹਾਂ, ਅਸੀਂ ਪਰਮਿਸ਼ਨ ਲੈ ਕੇ ਮਨਾ ਰਹੇ ਹਾਂ, ਤੇ ਤੁਹਾਨੂੰ ਜੇ ਕੋਈ ਚੀਜ਼ਾਂ ਤੋਂ ਇਤਰਾਜ਼ ਹੈ ਸਾਡੇ ਤੋਂ, ਤੇ ਤੁਸੀਂ ਉਹ ਇਤਰਾਜ਼ ਸਾਨੂੰ ਦੱਸੋ, ਅਸੀਂ ਤੁਹਾਨੂੰ ਉਸ ਚੀਜ਼ ਨੂੰ ਦਰੁਸਤ ਕਰਨ ਦੇ ਲਈ ਜਿਹੜਾ ਜਿੰਨਾ ਯੋਗਦਾਨ ਹੋ ਸਕੇਗਾ ਪਾਵਾਂਗੇ, ਮਗਰ ਜਿਹੜੀ ਟਕਰਾਅ ਵਾਲੀ ਸਿਚੁਏਸ਼ਨ ਉਹ ਨਾ ਬਣੇ। ਮਗਰ ਫਿਰ ਵੀ ਦੇਖੋ, ਇੱਕ ਗੱਲ ਨਾਲ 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 ਇਹ ਵੀ ਇੰਨੀ ਸਪੇਸ ਰੱਖਣੀ ਬਣਦੀ ਸਿੱਖਾਂ ਨੂੰ ਕਿ ਸਿੱਖ ਇਹ ਨਾ ਭੁੱਲਣ ਕਿ ਜੇ ਅਸੀਂ ਪੰਜਾਬ ਛੱਡ ਕੇ ਚਲੇ ਗਏ ਹਾਂ ਤੇ ਜਿੱਥੇ ਜਿਹੜੇ ਮੁਲਕਾਂ 'ਚ ਚਲੇ ਗਏ ਹਾਂ, ਹੁਣ ਉਹਨਾਂ ਮੁਲਕਾਂ ਦੇ ਜ਼ਰੀਏ ਅਸੀਂ ਆਜ਼ਾਦੀ ਮੰਨਣ ਲੱਗ ਪਈਏ, ਉਹਨਾਂ ਮੁਲਕਾਂ ਦੇ ਵਿੱਚ ਅਸੀਂ ਆਪਣੇ ਆਪ ਨੂੰ ਆਜ਼ਾਦ ਮੰਨ ਕੇ ਜਾਂ ਉਹਨਾਂ ਦੀ ਆਇਡੈਂਟੀਟੀ ਨੂੰ ਆਪਣੀ ਆਇਡੈਂਟੀਟੀ ਮੰਨ ਕੇ ਅਸੀਂ ਉਹਨਾਂ ਦੇ ਵਾਂਗ ਜਿਉਣ ਲੱਗ ਪਈਏ, ਆਪਣੀ ਸੱਭਿਅਤਾ ਭੁੱਲ ਜਾਈਏ, ਆਪਣੇ ਪਰੰਪਰਾਵਾਂ ਭੁੱਲ ਜਾਈਏ, ਉਹ ਕੰਮ ਨਾ ਹੋਵੇ। ਸਿੱਖ ਨੂੰ ਇਹ ਬਣਦਾ ਆ, ਚਾਹੇ ਉਹ ਕੰਮਕਾਰ ਦੇ ਕਾਰਨ ਜਾਂ ਕੋਈ ਮਜਬੂਰੀਆਂ ਦੇ ਕਾਰਨ ਬੇਗਾਨੇ ਮੁਲਕਾਂ 'ਚ ਗਏ ਆ, ਉਹ ਇਹ ਗੱਲ ਮੰਨਣ ਕਿ ਉਹਨਾਂ ਦਾ ਅਸਲੀ ਘਰ ਪੰਜਾਬ ਆ। ਪੰਜਾਬ ਦੇ ਨਾਲ ਆਪਣੀਆਂ ਜੜ੍ਹਾਂ ਜੋੜੀ ਰੱਖਣ, ਪੰਜਾਬ ਦੇ ਲਈ ਉਹ ਆਪਣਾ ਪੰਜਾਬ ਨੂੰ ਆਪਣਾ ਘਰ ਸਮਝਣ, ਤਾਂ ਜੋ ਜਦੋਂ ਮੁੜਨਾ ਆ ਉਹ ਮੁੜਨ ਵਾਲੀ ਚਾਹ ਉਹਨਾਂ ਦੇ ਮਨ 'ਚ ਹਮੇਸ਼ਾ ਰਵੇ। ਜਿੱਦਾਂ ਉਹ ਆਪਣੀ ਧਰਤੀ ਨੂੰ ਲੈ ਕੇ ਦਰਦ ਰੱਖਦੇ, ਇੱਦਾਂ ਸਾਡੇ ਲੋਕਾਂ ਨੂੰ ਵੀ ਆਪਣੀ ਧਰਤੀ ਨੂੰ ਲੈ ਕੇ ਦਰਦ ਰੱਖਣਾ ਚਾਹੀਦਾ ਆ। ਸਾਡੀਆਂ ਕਮੀਆਂ ਕਰਕੇ ਕੱਲ੍ਹ ਨੂੰ ਗੱਲ ਨਾ ਬਣ ਜਾਵੇ ਕਿ ਅਸੀਂ ਜਿੱਦਾਂ ਉਹਨਾਂ ਦੇ ਮੁਲਕਾਂ ਦੇ ਵਿੱਚ ਗਏ ਆ, ਅਸੀਂ ਉਹਨਾਂ ਦੇ ਮੁਲਕਾਂ ਨੂੰ ਆਪਣਾ ਮੁਲਕ ਸਮਝ ਕੇ ਉੱਥੇ ਆਪਣਾ ਦਾਅਵਾ ਕਰਕੇ ਆਪਣੇ ਦਾਅਵੇ ਨੂੰ ਜਿਹੜਾ ਪੰਜਾਬ ਦੀ ਧਰਤੀ ਨਾਲ ਦਾਅਵਾ ਆ, ਉਹ ਨਾ ਕਿਤੇ ਗਵਾ ਬੈਠੀਏ, ਉਹਦੀ ਬੜੀ ਲੋੜ ਹੈ।
ਵੈਸੇ ਭਾਈ ਸਾਹਿਬ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਉੱਥੇ ਸਿੱਖਾਂ ਨੂੰ ਬਹਿਣਾ ਚਾਹੀਦਾ ਆ, ਐਟਲੀਸਟ ਉਸ ਵਰਗ ਨਾਲ ਬਹਿਣਾ ਚਾਹੀਦਾ ਗੱਲਬਾਤ ਕਰਨ ਦੇ ਵਾਸਤੇ, ਪਰ ਸਵਾਲ ਇੱਥੇ ਇਹ ਵੀ ਬਣ ਜਾਂਦਾ ਕਿ ਜਿੱਥੇ ਅਸੀਂ ਗਲੋਬਲੀ ਹਿਊਮੈਨੀਟੇਰੀਅਨ ਗਰਾਊਂਡ ਦੇ ਉੱਤੇ ਇਕੁਐਲਿਟੀ ਦੀ ਗੱਲ ਕਰਦੇ ਹਾਂ, ਜਿੱਥੇ ਹਰ ਇੱਕ ਮੁਲਕ ਦੇ ਵਿੱਚ, ਹਰ ਇੱਕ ਕੰਟੀਨੈਂਟ ਦੇ ਵਿੱਚ ਵੱਖ-ਵੱਖ ਧਰਮ, ਵੱਖ-ਵੱਖ ਖਿੱਤੇ ਇਕੱਠੇ ਰਹਿ ਰਹੇ ਹੈ, ਉੱਥੇ ਹਰ ਇੱਕ ਨੂੰ ਮੈਨੂੰ ਲੱਗਦਾ ਸਪੇਸ ਹੋਣੀ ਚਾਹੀਦੀ ਹੈ ਆਪਣਾ ਧਰਮ ਜਾਂ ਆਪਣਾ ਬਿਲੀਵ ਪ੍ਰੈਕਟਿਸ ਕਰਨ ਦੀ। ਇਹਦੇ 'ਚ ਕੋਈ ਰੁਕਾਵਟ ਵਾਲੀ ਤਾਂ ਗੱਲ ਬਣਦੀ ਨਹੀਂ।
ਦੇਖੋ, ਜਿਹੜੇ ਵੱਡੇ ਮੁਲਕ, ਚਾਹੇ ਅਮਰੀਕਾ ਵਰਗੇ ਮੁਲਕ ਜਾਂ ਹੋਰ ਵੀ ਕਈ ਐਸੇ ਮੁਲਕ ਜਿਹੜੇ ਤਾਕਤ ਰੱਖਦੇ ਨੇ ਵੱਡੇ ਲੈਵਲ ਤੇ, ਉਹਨਾਂ ਦੇ ਵਿੱਚ ਵੀ ਜਿਹੜੇ ਇਜ਼ਰਾਈਲ ਵਰਗੇ ਮੁਲਕ 'ਚ ਤੁਸੀਂ ਝਗੜਾ ਵੇਖ ਲਓ, ਹਨਾ, ਹੁਣ ਦੁਬਈ ਦਾ ਤੇ ਯਮਨ ਦਾ ਤੁਸੀਂ ਝਗੜਾ ਵੇਖ ਲਓ, ਤੁਸੀਂ ਦੇਖੋ ਕਿੱਦਾਂ ਲੋਕੀ ਨਸਲਾਂ ਦੀ ਨਸਲਾਂ ਮਿਟਾਉਣ 'ਚ ਲੱਗੇ ਹੋਏ ਆ। ਹੁਣ ਉਹਨਾਂ 'ਚ ਤੇ ਸਾਡੇ 'ਚ ਫਰਕ ਆ, ਉਹਨਾਂ ਦਾ ਤੇ ਸਾਡੇ ਜਿਹੜਾ ਫਰਕ ਆ ਨਾ, ਉਹ ਗੁਰੂ ਨਾਨਕ ਦੇਵ ਜੀ ਦੀ ਦਿੱਤੀ ਸਾਨੂੰ ਜਿਹੜੀ ਸਿੱਖਿਆ ਆ, ਜਿਹੜੇ ਅਸੀਂ ਸਿੱਖ ਹਾਂ, ਕਿਉਂ ਸਿੱਖ ਹਾਂ, ਉਹ ਸਾਨੂੰ ਗੁਰਦੁਆਰਿਆਂ ਤੋਂ ਇਲਾਵਾ ਬਾਹਰ ਆ ਕੇ ਵੀ ਦੱਸਣ ਦੀ ਲੋੜ ਆ। ਅਸੀਂ ਆਪਣੇ ਸਮਾਜ ਨੂੰ ਇਹ ਸਿਰਫ ਐਜ਼ ਅ ਲਾਂਗਰੀ ਨਾ ਪੇਸ਼ ਕਰੀਏ ਕਿ ਅਸੀਂ ਲੰਗਰ ਲਾ ਰਹੇ ਹਾਂ, ਲੰਗਰ ਲਾ ਲਾ ਕੇ ਲੋਕਾਂ ਦਾ ਢਿੱਡ ਰਜਾ ਰਹੇ ਹਾਂ, ਮਗਰ ਸਾਡੀ ਅਸਲੀ ਵਿਚਾਰਧਾਰਾ ਸਾਡੇ ਲੋਕਾਂ ਤੱਕ, ਆਪਣੇ ਲੋਕਾਂ ਤੱਕ ਵੀ ਨਹੀਂ ਉਸ ਤਰੀਕੇ ਨਾਲ ਪਹੁੰਚ ਪਾ ਰਹੀ। ਜਦੋਂ ਇੱਦਾਂ ਦੇ ਅੱਗੇ ਸਾਹਮਣੇ ਸਮਾਜ ਦੇ ਲੋਕ ਖੜ੍ਹ ਜਾਣ ਆ ਕੇ, ਫਿਰ ਕੁਐਸਚਨ ਮਾਰਕ ਬਣਦਾ ਕਿ ਸਾਡੇ ਵਿੱਚ ਕੋਈ ਨਾ ਕੋਈ ਪ੍ਰੈਕਟਿਸ 'ਚ ਕਮੀ ਹੈ, ਅਸੀਂ ਕਿਤੇ ਨਾ ਕਿਤੇ ਕੋਈ ਗਲਤ ਤਰੀਕਾ ਜਿਹੜਾ ਹੈਗਾ ਉਹਦੇ ਜ਼ਰੀਏ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਰਹੇ ਹਾਂ। ਪ੍ਰਚਾਰ ਦਾ ਸਹੀ ਤਰੀਕਾ ਸਿਰਫ ਲੰਗਰ ਨਹੀਂ ਹੈ, ਹੋਰ ਬਹੁਤ ਤਰੀਕੇ ਹੈ ਜਿਹੜੇ ਸਾਨੂੰ ਅਪਣਾਉਣੇ ਪੈਣੇ ਆ। ਇਹ ਲੋਕ ਜਿਹੜੇ ਆਪਣੇ ਆਪ ਨੂੰ ਉਸ ਜਗ੍ਹਾ ਦਾ ਵਾਰਸ ਮੰਨਦੇ ਆ, ਉਹਨਾਂ ਨੂੰ ਅਸੀਂ ਖਤਰਾ ਨਹੀਂ ਲੱਗਣੇ ਚਾਹੀਦੇ। ਅਸੀਂ ਉਹਨਾਂ ਦੇ ਲਈ ਐਜ਼ ਆ ਸ਼ਰਨਾਰਥੀ ਦੀ ਤਰ੍ਹਾਂ ਜਾਂ ਅਸੀਂ ਉਹਨਾਂ ਦੇ ਲਈ ਐਜ਼ ਆ ਜਦੋਂ ਕੰਮਕਾਰ ਕਰਨ ਗਏ ਲੋਕ ਆ, ਉੱਦਾਂ ਪ੍ਰੈਜ਼ੈਂਟ ਹੋਣੇ ਚਾਹੀਦੇ ਆ। ਅਸੀਂ ਆਪਣੇ ਅਧਿਕਾਰ ਜਿਹੜੇ ਆ ਉਹ ਇੱਦਾਂ ਦੇ ਬਣਾਈਏ, ਉਹਨਾਂ ਦੇ ਲੋਕਾਂ ਦੇ ਜਚਾਈਏ ਕਿ ਉਹ ਲੋਕ ਆਪਣੇ ਆਪ ਨੂੰ ਸਾਡੇ ਨਾਲ ਅਨਸੇਫ ਨਾ ਮਹਿਸੂਸ ਕਰਨ।
ਬ੍ਰਾਇਨ ਤਮਾਕੀ ਦੀ ਨਾ ਮੈਂ ਮਾਨਸਿਕਤਾ ਤੁਹਾਡੇ ਤੋਂ ਸਮਝਣੀ ਚਾਹੁੰਦਾ। ਦਰਅਸਲ ਇਹ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਇੱਦਾਂ ਦੇ ਇੰਸੀਡੈਂਟ ਨਿਊਜ਼ੀਲੈਂਡ ਦੇ ਵਿੱਚ ਬਹੁਤ ਹੋਏ ਨੇ ਔਰ ਈਵਨ ਰੀਸੈਂਟਲੀ ਬਹੁਤ ਹੋਏ ਨੇ। ਇਸ ਤੋਂ ਪਹਿਲਾਂ ਵੀ ਇੱਕ ਇੰਸੀਡੈਂਟ ਹੋਇਆ ਸੀ, ਉਦੋਂ ਤਾਂ ਨਿਊਜ਼ੀਲੈਂਡ ਦੇ ਪ੍ਰੋਟੈਸਟਰਸ ਦੇ ਵੱਲੋਂ, ਜਿਹੜੇ ਉਸ ਵੇਲੇ ਵੀ ਲਿੰਕਡ ਦੱਸੇ ਗਏ ਸੀ ਬ੍ਰਾਇਨ ਤਮਾਕੀ ਦੇ ਨਾਲ, ਉਹਨਾਂ ਨੇ ਇੱਕ ਪ੍ਰੋਸੈਸ਼ਨ ਕੱਢਿਆ ਸੀਗਾ, ਇੱਕ ਧਰਨਾ ਮੁਜ਼ਾਹਰਾ ਕੱਢਿਆ ਸੀ, ਜਿਸ ਦੇ ਵਿੱਚ ਵੱਖ-ਵੱਖ ਝੰਡੇ ਉਹਨਾਂ ਨੇ ਪਾੜੇ ਸੀ। ਉਹਦੇ ਵਿੱਚ ਮੁਸਲਿਮ ਝੰਡਾ ਵੀ ਸੀ, ਹਿੰਦੂ ਝੰਡਾ ਵੀ ਸੀ, ਖਾਲਿਸਤਾਨ ਦਾ ਝੰਡਾ ਵੀ ਸੀ, ਸਿੱਖ ਝੰਡਾ ਵੀ ਸੀ। ਉਹ ਇਹ ਸਾਰੇ ਝੰਡੇ ਉਹਨਾਂ ਨੇ ਪਾੜੇ, ਬਕਾਇਦਾ ਪਾੜੇ ਔਰ ਉੱਥੇ ਇੱਕ ਤਗੜਾ ਪ੍ਰੋਸੈਸ਼ਨ ਕ੍ਰੀਏਟ ਕੀਤਾ ਗਿਆ। ਹੁਣ ਇਹਦੇ ਨਾਲ ਹੀ ਮੈਂ ਗੱਲ ਕਰਨੀ ਚਾਹੁੰਦਾ, ਜਲੰਧਰ ਦੇ ਵਿੱਚ ਵੀ ਨਗਰ ਕੀਰਤਨ ਕੱਢਿਆ ਜਾਂਦਾ ਈਸਾਈ ਭਾਈਚਾਰੇ ਵੱਲੋਂ। ਹਾਲਾਂਕਿ ਉਸ ਤੋਂ ਪਹਿਲਾਂ ਅੰਕੁਰ ਨਰੂਲਾ ਦੀ ਵਿਰੋਧਤਾ ਵੀ ਹੁੰਦੀ ਹੈ, ਪੈਂਟਾਕੋਸਟਲ ਚਰਚ ਦੇ ਨਾਲ ਲਿੰਕ ਜਿਹੜਾ ਅੰਕੁਰ ਨਰੂਲਾ ਦਾ ਵੀ ਦੱਸਿਆ ਜਾਂਦਾ ਹੈ, ਬ੍ਰਾਇਨ ਤਮਾਕੀ ਦਾ ਵੀ ਪੈਂਟਾਕੋਸਟਲ ਚਰਚ ਨਾਲ ਲਿੰਕ ਹੈਗਾ ਆ। ਹੁਣ ਕੀ ਇਹ ਮੰਨ ਲਈਏ ਕਿ ਇਹ ਸਿਰਫ ਜਲੰਧਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਿਹੜਾ ਵਿਰੋਧਾਭਾਸ ਖੜਾ ਹੋਇਆ ਕਿ ਇਹ ਉਹਦਾ ਇੱਕ ਬਦਲਾ ਸੀਗਾ ਉੱਥੇ ਲਿਆ ਗਿਆ?
ਦੇਖੋ, ਹੋ ਸਕਦਾ ਹੈ ਕਿ ਜਿਹੜੀ ਤੁਸੀਂ ਬ੍ਰਾਇਨ ਤਮਾਕੀ ਦੀ ਤੇ ਪੰਜਾਬ ਦੇ ਜਿਹੜੇ ਚਰਚਾਂ ਦੀ ਇੱਕ ਆਪਸ 'ਚ ਪੈਂਟਾਕੋਸਟਲ ਹੋਣ ਕਰਕੇ ਜਿਹੜੀ ਇੱਕ ਡੈਫੀਨੇਸ਼ਨ ਜਾਂ ਵਿਆਖਿਆ ਕੀਤੀ ਹੈ, ਉਹ ਵਿਆਖਿਆ ਉੱਦਾਂ ਦੀ ਹੀ ਹੋਵੇ। ਮਗਰ ਮੈਂ ਇਹਨੂੰ ਇਸ ਤਰੀਕੇ ਨਾਲ ਨਹੀਂ ਜਾਣਦਾ, ਕਿਉਂਕਿ ਜੋ ਅੰਕੁਰ ਨਰੂਲਾ ਦਾ ਇੱਧਰ ਰੋਲ ਰਿਹਾ ਹੈਗਾ, ਜਿਸ ਤਰੀਕੇ ਨਾਲ ਉਹ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦਾ ਹੈਗਾ, ਤੇ ਇਹ ਇੱਕ ਸਮਾਜ ਦੇ ਲਈ ਇੱਦਾਂ ਦੀ ਕੋਈ ਸੇਧ ਨਹੀਂ ਦੇ ਰਹੇ ਹੈਗੇ ਜੇ ਸਮਾਜ ਦੇ ਵਿੱਚ ਕ੍ਰਿਸਚੈਨਿਟੀ ਨੂੰ ਲੱਗੇ ਕਿ ਕ੍ਰਿਸਚੈਨਿਟੀ ਦਾ ਕੋਈ ਸਹੀ ਤਰੀਕੇ ਨਾਲ ਇੰਟਰਪ੍ਰੀਟੇਸ਼ਨ ਚੱਲ ਰਿਹਾ ਹੈਗਾ। ਵਿਆਖਿਆ ਆਪਣੇ ਆਪਣੇ ਹਿਸਾਬ ਨਾਲ ਸਾਰੇ ਕਰ ਰਹੇ ਹੈਗੇ ਆ। ਹੁਣ ਤਮਾਕੀ ਜਿਹੜਾ ਹੈਗਾ, ਠੀਕ ਹੈ, ਉਹ ਜਿਹੜੇ ਤਰੀਕੇ ਨਾਲ ਉਧਰ ਦੇ ਕਾਨੂੰਨ ਦੇ ਵਿੱਚ ਵੀ ਉਹ ਵੀ ਕਿਸੇ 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 ਜਗ੍ਹਾ ਦੇ ਉੱਤੇ ਕਾਨੂੰਨੀ ਤੌਰ ਦੇ ਉੱਤੇ ਰੋਂਗ ਆ। ਜਿੱਦਾਂ ਉਹਨਾਂ ਨੇ ਹੋਮੋਸੈਕਸ਼ੁਅਲਿਟੀ ਦੇ ਉੱਤੇ ਉਹਨਾਂ ਨੇ ਵਿਰੋਧ ਕੀਤਾ। ਹੁਣ ਅਸੀਂ ਮੰਨਦੇ ਹਾਂ ਕਿ ਇੱਥੇ ਸਾਡੀ ਰਾਏ ਇੱਕ ਹੈਗੀ, ਸਾਡੀ ਇੱਧਰ ਸੋਚ ਰਲਦੀ ਆ ਕਿ ਹੋਮੋਸੈਕਸ਼ੁਅਲਿਟੀ ਦੇ ਉੱਤੇ ਅਸੀਂ ਨਹੀਂ ਮੰਨਦੇ ਆ, ਇਹਨਾਂ ਚੀਜ਼ਾਂ ਨੂੰ ਆਧਾਰ ਨਹੀਂ ਮੰਨਦੇ ਆ, ਪਰ ਅੰਕੁਰ ਨਰੂਲਾ ਥੋੜ੍ਹੀ ਇਹਨਾਂ ਚੀਜ਼ਾਂ ਨੂੰ ਆਧਾਰ ਨਹੀਂ ਮੰਨਦਾ। ਉਹ ਤਾਂ ਮੰਨਦਾ, ਉਹ ਤਾਂ ਦਿੰਦਾ ਉਹਨਾਂ ਚੀਜ਼ਾਂ ਨੂੰ ਸਪੇਸ ਦਿੰਦਾ। ਉਹ ਤਾਂ ਇੱਕ ਰੇਪ ਕਰਨ ਵਾਲੇ ਬੰਦੇ ਨੂੰ ਵੀ ਸਪੇਸ ਦੇ ਰਿਹਾ ਸੀਗਾ ਕਿ ਤੈਨੂੰ ਮੈਂ ਮਾਫੀ ਦਵਾ ਦਿੰਦਾ। ਸੋ ਜਿਹੜੇ ਇਹੋ ਜਿਹੇ ਬੰਦੇ ਆ, ਇਹਨਾਂ ਦਾ ਉਹਨਾਂ ਦੇ ਨਾਲ ਸਿਰਫ ਇਸ ਕਰਕੇ ਕਿ ਉਹ ਪੈਂਟਾਕੋਸਟਲ ਨੇ ਤੇ ਉਹ ਉਹਨਾਂ ਦੇ ਨਾਲ ਉੱਦਾਂ ਦੀ ਸਮਝ ਰੱਖਦਾ ਹੋਊਗਾ, ਮੈਨੂੰ ਇੱਦਾਂ ਨਹੀਂ ਲੱਗਦਾ। ਬਾਕੀ ਜਿਹੜੀ ਤਮਾਕੀ ਦੀ ਗੱਲ ਰਹੀ ਹੈ ਨਾ, ਤਮਾਕੀ ਦੀ ਹੋਰ ਵੀ ਬੜੀਆਂ ਇੱਦਾਂ ਦੀਆਂ ਕੁਆਲਿਟੀਆਂ ਨੇ, ਜਿੱਦਾਂ ਉਹਨਾਂ ਨੇ ਭਰੂਣ ਹੱਤਿਆ ਦੇ ਖਿਲਾਫ ਜਿਹੜੀ ਹੈ ਜਾਂ ਗਰਭਪਾਤ ਦੇ ਖਿਲਾਫ ਉਹਨਾਂ ਨੇ ਜਿਹੜੀ ਹੈ ਮੁਹਿੰਮ ਚਲਾਈ ਹੋਈ ਹੈ, ਜਾਂ ਜਦੋਂ ਉਹਨਾਂ ਨੇ ਸਰਕਾਰਾਂ ਦੇ ਵਿੱਚ ਜਿਹੜੀ ਨਾ ਉਹਨਾਂ ਦੇ ਨਿਊਜ਼ੀਲੈਂਡ ਦੇ ਅੰਦਰ ਫਰੀਡਮ ਆਫ ਨਿਊਜ਼ੀਲੈਂਡ ਦੇ ਨਾਮ ਤੋਂ ਇੱਕ ਸੱਤਾ ਪਾਰਟੀ ਹੈ, ਉਹਦੇ ਨਾਲ ਜਿਸ ਤਰੀਕੇ ਨਾਲ ਉਹਨਾਂ ਦਾ ਜੁੜਿਆ ਰਹਿਣਾ, ਉਹਨਾਂ ਦੇ ਨਾਲ ਉਹਨਾਂ ਦੀ ਸਪੋਰਟ ਕਰਨਾ, ਇਹਦਾ ਮਤਲਬ ਹੈ ਕਿ ਉਹ ਵੀ ਇੱਕ ਆਜ਼ਾਦ ਪਸੰਦ ਲੋਕ ਨੇ, ਆਜ਼ਾਦੀ ਲਈ ਲੜਾਈ ਕਰ ਰਹੇ ਆ। ਉਹਨਾਂ ਦੀ ਵੀ ਕੁਝ ਗੱਲਾਂ ਨੂੰ ਲੈ ਕੇ ਆਜ਼ਾਦੀ ਨਾ ਹੋਣ ਕਰਕੇ ਉਹ ਉਹਦੇ ਲਈ ਆਜ਼ਾਦੀ ਚਾਹੁੰਦੇ ਆ। ਸੋ ਕਿਤੇ ਨਾ ਕਿਤੇ ਸਾਡੇ ਉਹਨਾਂ ਦੇ ਵਿੱਚ ਕੋਈ ਨਾ ਕੋਈ ਇਤਫਾਕ ਹੋਣੇ ਚਾਹੀਦੇ ਆ। ਮਗਰ ਜਿਹੜੀ ਉਹ ਨਫ਼ਰਤ ਆ, ਉਹ ਸਾਡੇ ਧਰਮ ਦਾ ਹਿੱਸਾ ਨਹੀਂ ਹੈਗੀ ਆ। ਸਾਡੇ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਵਿੱਚ ਜਿੱਥੇ ਬਿਪਰਵਾਦ ਨੂੰ ਸੱਟ ਮਾਰੀ ਗਈ ਹੈ ਨਾ, ਜਿੱਥੇ ਜਨੇਊ ਨੇ ਤੇ ਤਿਲਕ ਨੂੰ ਅਸੀਂ ਉਹਦਾ ਖੰਡਨ ਕੀਤਾ ਹੈਗਾ, ਉੱਥੇ ਹੀ ਉਸੇ ਜਨੇਊ ਤੇ ਤਿਲਕ ਦੇ ਉੱਤੇ ਜਦੋਂ ਹਮਲਾ ਹੁੰਦਾ ਹੈ ਨਾ, ਤੇ ਗੁਰੂ ਤੇਗ ਬਹਾਦਰ ਸਾਹਿਬ ਉਸ ਜਗ੍ਹਾ ਤੇ ਉਹਨਾਂ ਨੂੰ ਮਜ਼ਲੂਮ ਜਾਣ ਕੇ ਉਹਨਾਂ ਦੀ ਮਜ਼ਲੂਮੀਅਤ ਲਈ ਉਹ ਆਪਣੇ ਆਪ ਨੂੰ ਸ਼ਹਾਦਤ ਦਿੰਦੇ ਆ, ਤੇ ਉਹਨਾਂ ਦੀ ਸ਼ਹਾਦਤ ਕਰਕੇ ਇਹ ਜਿਹੜਾ ਨਵਾਂ ਇੱਕ ਧਰਮ ਦੁਨੀਆ 'ਚ ਆਉਂਦਾ ਆ, ਦੁਨੀਆ 'ਚ ਉਹਦੀ ਨਵੇਂ ਧਰਮ ਦੀ ਨਵੇਂ ਢੰਗ ਨਾਲ ਜਦੋਂ ਵਿਆਖਿਆ ਹੁੰਦੀ ਆ, ਤੇ ਇਹ ਚੀਜ਼ਾਂ ਦਾ ਅਸੀਂ ਪ੍ਰਚਾਰ ਨਹੀਂ ਕਰ ਸਕੇ, ਜਿਸ ਕਰਕੇ ਤਮਾਕੀ ਵਰਗੇ ਬੰਦੇ ਸਾਨੂੰ ਖਤਰਾ ਸਮਝ ਰਹੇ ਆ। ਸਾਡਾ ਬਣਦਾ ਇਹੀ ਸੀਗਾ ਕਿ ਅਸੀਂ ਉਹਨਾਂ ਲੋਕਾਂ ਨੂੰ ਦੱਸੀਏ, ਜਚਾਈਏ ਕਿ ਤੁਹਾਡਾ ਸਾਡਾ ਜਿਹੜਾ ਹੈਗਾ ਕੋਈ ਰਿਸ਼ਤਾ ਬਣਿਆ ਰਵੇ ਸੁਸਾਇਟੀ ਦੇ ਜ਼ਰੀਏ, ਤਾਂ ਜੋ ਅਸੀਂ ਇੱਕ ਦੂਜੇ ਲਈ ਖਤਰਾ ਨਾ ਬਣੀਏ। ਮਗਰ ਹੋ ਗਿਆ ਹੁਣ ਤਾਂ ਜੋ ਹੋਣਾ ਸੀਗਾ। ਹੁਣ ਹੋਣ ਤੋਂ ਬਾਅਦ ਤਾਂ ਇਹੀ ਹੈ ਕਿ ਝਗੜੇ ਨੂੰ ਕਿਸੇ ਅੰਜਾਮ ਤੱਕ ਲੈ ਕੇ ਜਾਣ ਲਈ ਸਾਨੂੰ ਉਹਨਾਂ ਦੇ ਮੂਹਰੇ ਕਮਜ਼ੋਰ ਹੋ ਕੇ ਪੇਸ਼ ਨਹੀਂ ਹੋਣਾ ਚਾਹੀਦਾ, ਸਾਨੂੰ ਉਹਨਾਂ ਦੇ ਮੂਹਰੇ ਤਕੜੇ ਹੋ ਕੇ ਪੇਸ਼ ਹੋਣਾ ਚਾਹੀਦਾ। ਅਸੀਂ ਤਕੜੇ ਹੋ ਕੇ ਉਹਨਾਂ ਦੇ ਸਾਹਮਣੇ ਆਈਏ, ਅਸੀਂ ਗੱਲ ਕਰੀਏ ਉਹਨਾਂ ਨਾਲ। ਜੇ ਗੱਲ ਡਿਸਕਸ਼ਨ ਨਾਲ ਹੱਲ ਹੁੰਦੀ ਠੀਕ ਹੈ, ਜੇ ਨਹੀਂ ਹੁੰਦੀ ਫਿਰ ਅਸੀਂ ਦੇਖੀਏ ਉਹਦਾ ਦੂਸਰਾ ਹਰ ਰਸਤਾ ਵੀ ਲੱਭੀਏ। ਕਿਉਂਕਿ ਅਗਰ ਬੰਦਾ ਕੋਈ ਰੂੜੀਵਾਦੀ ਜਾਂ ਆਪਣੇ ਆਪ ਨੂੰ ਕੱਟੜਵਾਦੀ ਕਹਿ ਕੇ ਸਾਡੇ ਤੇ ਆਪਣੇ ਆਪ ਨੂੰ ਹਾਵੀ ਕਰਨਾ ਚਾਹਵੇ, ਅਸੀਂ ਇਹ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਫਿਰ ਉਹਦੇ ਲਈ ਵੀ ਦੂਸਰਾ ਯਤਨ ਕਰਾਂਗੇ। ਅਸੀਂ ਲੜਾਈ ਨੂੰ ਫਿਰ ਲੜਾਈ ਦੇ ਤਰੀਕੇ ਨਾਲ ਲੜਾਂਗੇ, ਕਾਨੂੰਨੀ ਲੜਾਈ ਵੀ ਲੜਾਂਗੇ, ਤੇ ਜੇ ਉਹਨੂੰ ਲੱਗੂਗਾ ਕਿ ਦੂਸਰੀ ਲੜਾਈ ਲੜਨੀ, ਫਿਰ ਦੂਸਰੀ ਲੜਾਈ ਵੀ ਲੜੀ ਜਾ ਸਕਦੀ ਹੈ।
ਅੱਛਾ, ਜਿਹੜਾ ਆਮ ਵਿਅਕਤੀ ਹੈ ਕੋਈ ਵੀ, ਇਸ ਖਬਰ ਨੂੰ ਦੇਖਣ ਤੋਂ ਬਾਅਦ ਜਾਂ ਜੋ ਨਿਊਜ਼ੀਲੈਂਡ 'ਚ ਹੋਇਆ ਉਹਨੂੰ ਵਾਚਣ ਤੋਂ ਬਾਅਦ ਉਹਦੇ ਜ਼ਿਹਨ 'ਚ ਇੱਕ ਗੱਲ ਜ਼ਰੂਰ ਉੱਠੇਗੀ ਕਿ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਜਲੰਧਰ ਦੇ ਵਿੱਚ ਵੀ ਇੱਕ ਨਗਰ ਕੀਰਤਨ ਹੋਇਆ ਔਰ ਉਹ ਪੂਰੇ ਆਪਣੇ ਜਾਹੋ ਜਲਾਲ ਨਾਲ ਕੀਤਾ ਗਿਆ ਔਰ ਉਹਦੇ ਵਿੱਚ ਕੋਈ ਰੁਕਾਵਟ ਵੀ ਪੈਦਾ ਨਹੀਂ ਹੋਈ, ਪਰ ਉਹ ਇਹ ਸੋਚੇਗਾ ਕਿ ਫਿਰ ਸਾਡੇ ਨਾਲ ਇਦਾਂ ਕਿਉਂ, ਸਾਡੇ ਨਾਲ ਜਿਹੜੇ ਵਿਦੇਸ਼ੀ ਭਾਈ ਹੈ ਸਾਡੇ, ਉਹਨਾਂ ਨਾਲ ਇਦਾਂ ਕਿਉਂ ਕੀਤਾ ਜਾ ਰਿਹਾ? ਇੱਥੇ ਆ ਕੇ ਇੱਕ ਵਿਵਾਦ, ਇੱਕ ਵੱਖਵਾਦ ਖੜਾ ਹੋ ਜਾਂਦਾ।
ਅਸੀਂ ਨਗਰ ਕੀਰਤਨ ਨਾ ਕਹੀਏ ਉਹਨੂੰ, ਨਗਰ ਕੀਰਤਨ ਦੀ ਜਿਹੜੀ ਵਿਆਖਿਆ ਨਹੀਂ, ਉਹਨੂੰ ਅਸੀਂ ਸ਼ੋਭਾ ਯਾਤਰਾ ਕਹਿ ਸਕਦੇ ਹਾਂ।
ਜੀ, ਪ੍ਰੋਸੈਸ਼ਨ ਕਹਿ ਲੈਂਦੇ ਆਪਾਂ ਉਹਨੂੰ, ਸ਼ੋਭਾ ਯਾਤਰਾ ਕਹਿ ਲੈਂਦੇ।
ਉਹ ਸ਼ੋਭਾ ਯਾਤਰਾ ਕਹਿੰਦੇ ਉਹਨੂੰ, ਉਹਨਾਂ ਨੇ ਆਪ ਹੀ ਉਸਨੂੰ ਇਹ ਨਾਮ ਦਿੱਤਾ ਹੈਗਾ। ਜਿਹੜੀ ਉਹ ਸ਼ੋਭਾ ਯਾਤਰਾ ਕੱਢਦੇ ਹੈਗੇ ਆ, ਉਹ ਆਪਣੇ ਤਰੀਕੇ ਨਾਲ ਜਿਹੜਾ ਮਨਾਉਂਦੇ ਆ, ਦਿਨ ਮਨਾਉਂਦੇ ਆ, ਉਹ ਵੀ ਸੜਕਾਂ 'ਤੇ ਆਉਂਦੇ ਆ। ਹੁਣ ਦੇਖੋ, ਹੈ ਤਾਂ ਇਹ ਕਾਪੀ ਕਰਨ ਦੀ ਗੱਲ ਹੈ ਨਾ, ਕਰਦੇ ਤਾਂ ਉਹ ਸਾਨੂੰ ਦਿਖਾਉਣ ਲਈ ਹੈ ਕਿ ਦੇਖੋ ਜਿੱਦਾਂ ਤੁਸੀਂ ਕਰਦੇ ਆ ਤਾਂ ਅਸੀਂ ਵੀ ਕਰਕੇ ਵਿਖਾਉਂਦੇ ਆ ਤੁਹਾਨੂੰ, ਹੈ ਨਾ। ਅਤੇ ਇਹ ਤਾਂ ਗਿਣਤੀ ਮਿਣਤੀ ਦੇ ਚੱਕਰ ਦੇ ਵਿੱਚ ਪਏ ਹੋਏ ਲੋਕ ਨੇ, ਇਸ ਕਰਕੇ ਇੱਦਾਂ ਕਰਦੇ ਆ। ਅਸਲ 'ਚ ਉਹਨਾਂ ਦੇ ਧਰਮ ਦਾ ਇਹ ਇਸ ਤਰੀਕੇ ਨਾਲ ਧਰਮ ਦੇ ਪ੍ਰੋਗਰਾਮ ਮਨਾਉਣ ਦਾ ਤਰੀਕਾ ਨਹੀਂ ਹੈਗਾ। ਮਤਲਬ ਇਹ ਇੱਦਾਂ ਦੇ ਪ੍ਰੋਗਰਾਮ ਉਹਨਾਂ ਦੇ ਸਿਰਫ ਸਾਡੇ ਕਰਕੇ ਆ, ਸਾਨੂੰ ਦਿਖਾਉਣ।
ਜਾਂ ਮੇਬੀ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਸੈਟੀਸਫਾਈ ਕਰਨ ਲਈ ਕਿ ਇਹ ਵੀ ਧਰਮ ਤੁਹਾਡੇ ਵਰਗਾ ਹੀ ਹੈ, ਇਹਦੇ ਵਿੱਚ ਵੀ ਕੋਈ ਵੱਖਰਾਪਣ ਨਹੀਂ ਸਾਡੇ ਵੱਲ ਜੋ।
ਨਹੀਂ, ਮੈਂ ਇੱਦਾਂ ਨਹੀਂ ਮੰਨਦਾ ਇਸ ਗੱਲ ਨੂੰ, ਮੈਂ ਇਸ ਤਰੀਕੇ ਨਾਲ ਨਹੀਂ ਲਿਆ, ਕਿਉਂਕਿ ਦੇਖੋ ਉਹਨਾਂ ਸਾਰੇ ਧਰਮਾਂ ਦੇ ਵਿੱਚ ਜਿਹੜੀ ਵਿਲੱਖਣਤਾ ਹੈ ਨਾ, ਉਸ ਕਰਕੇ ਉਹ ਧਰਮ ਵੱਖਰੇ ਵੱਖਰੇ ਨੇ। ਅਤੇ ਵਿਲੱਖਣਤਾਵਾਂ ਜਿਹੜੀਆਂ ਨੇ, ਉਹ ਲੋਕੀ ਕੀ ਕਰਦੇ ਆ, ਜਿੱਦਾਂ ਦਾ ਦੇਸ਼ ਵੈਸਾ ਭੇਸ, ਹੈ ਨਾ, ਉਹ ਉਸ ਤਰੀਕੇ ਨਾਲ ਹੀ ਆਪਣੇ ਨੂੰ ਪ੍ਰੈਜ਼ੈਂਟ ਕਰਨ ਲੱਗ ਪੈਂਦੇ, ਜਦ ਕਿ ਉਹਨਾਂ ਦੀ ਆਪਣੀ ਉਸ ਤਰੀਕੇ ਦੀ ਸੱਭਿਅਤਾ ਵੀ ਨਹੀਂ ਹੁੰਦੀ, ਉਹਨਾਂ ਦਾ ਉੱਦਾਂ ਦਾ ਪਰੰਪਰਾਵਾਂ ਵੀ ਨਹੀਂ ਹੁੰਦੀਆਂ। ਉਹ ਪਰੰਪਰਾਵਾਂ ਵੀ ਲੋਕਾਂ ਦੇ ਹਿਸਾਬ ਨਾਲ, ਸੁਸਾਇਟੀ ਦੇ ਹਿਸਾਬ ਨਾਲ, ਮੁਲਕਾਂ ਦੇ ਹਿਸਾਬ ਨਾਲ ਬਣਾਉਣ ਲੱਗ ਪੈਂਦੇ ਆ। ਇਹ ਬੜੀ ਪ੍ਰੋਬਲਮ ਹੈਗੀ ਹੈ। ਅਤੇ ਅਸੀਂ ਤਾਂ ਚਲੋ ਜਿੱਦਾਂ ਦੇ ਹੈ ਉੱਦਾਂ ਦੇ ਹੀ ਹਾਂ। ਅਸੀਂ ਤਾਂ ਹੁਣ ਹੈ ਨਹੀਂ ਕਿ ਜਾ ਕੇ ਉੱਥੇ ਜਿੱਦਾਂ ਉਹ ਹੈਲੋਵੀਨ ਦਿਨ ਮਨਾਉਂਦੇ ਆ, ਅਸੀਂ ਵੀ ਜਾ ਕੇ ਉੱਥੇ ਆਪਣੇ ਜਿਹੜੇ ਪਿੱਤਰ ਪੂਜਣ ਲੱਗ ਪੈਂਦੇ ਆ, ਅਸੀਂ ਤਾਂ ਉੱਦਾਂ ਨਹੀਂ ਕਰਦੇ। ਸੋ ਇਹਨਾਂ ਦੀ ਕਾਪੀ ਕਰਨ ਦੀ ਇਹ ਸਮੱਸਿਆ ਹੈਗੀ ਹੈ, ਇਹ ਕਰ ਰਹੇ ਨੇ ਕਾਪੀ। ਕਾਪੀ ਕਰਨ ਦੇ ਨਾਲ ਹੋਣਾ ਤਾਂ ਦੇਖੋ ਕੁਛ ਨਹੀਂ ਹੈਗਾ, ਪ੍ਰੋਬਲਮਾਂ ਤਾਂ ਉੱਥੇ ਦੀ ਉੱਥੇ ਖੜੀਆਂ ਰਹਿ ਗਈਆਂ। ਜਾਂ ਦੇਖੋ ਜੀ, ਇੰਨੇ ਵੱਖਰੇ ਵੱਖਰੇ ਪ੍ਰਚਾਰਕ ਅਤੇ ਇੰਨੇ ਵੱਖਰੇ ਵੱਖਰੇ ਢੰਗ ਬਣ ਗਏ, ਲੋਕਾਂ ਨੇ ਉਹਨਾਂ ਢੰਗ ਦੇ ਨਾਲ ਦੁਨੀਆ ਦੇ ਜਿਹੜਾ ਪਾਪ ਘੱਟ ਗਿਆ, ਦੁਨੀਆ 'ਚ ਜ਼ੁਲਮ ਘੱਟ ਗਏ, ਦੁਨੀਆ 'ਚ ਜਿਹੜੀਆਂ ਇਹੋ ਜਿਹੀਆਂ ਕਮੀਆਂ ਪੇਸ਼ੀਆਂ ਜਾਂ ਬਹੁਤ ਵੱਡੇ ਵੱਡੇ ਜਿਹੜੇ ਗੁਨਾਹ ਰੇਪ ਵਰਗੇ ਹੋ ਰਹੇ ਨੇ, ਇਹ ਘਟੇ ਹੋਣ, ਘਟੇ ਤਾਂ ਸਾਨੂੰ ਨਹੀਂ ਦਿਸਦੇ। ਅਤੇ ਕਸੂਰ ਕੀ ਹੈ? ਕਸੂਰ ਇਹੀ ਆ, ਜਿਹੜੀ ਅਸਲੀਆਂ ਸਿੱਖਿਆਵਾਂ ਨੇ ਉਹਨਾਂ ਦਾ ਅਸੀਂ ਕੰਮ ਨਹੀਂ ਕਰ ਰਹੇ, ਆਪਣੀ ਆਪਣੀ ਦੁਕਾਨ ਖੋਲ੍ਹ ਕੇ ਬਹਿ ਗਏ ਹਾਂ, ਆਪਣੇ ਆਪਣੇ ਤਰੀਕੇ ਨਾਲ ਆਪਣੇ ਆਪਣੇ ਧਰਮ ਦਾ ਪ੍ਰਚਾਰ ਕਰਨ ਲੱਗ ਪਏ ਹਾਂ। ਜੋ ਗੁਰੂ ਦੀ ਦਿੱਤੀਆਂ ਸਿੱਖਿਆਵਾਂ ਆ, ਜੋ ਧਰਮ ਦੀ ਦਿੱਤੀਆਂ ਅਸਲੀਆਂ ਬੁਨਿਆਦੀ ਸਿੱਖਿਆਵਾਂ ਆ, ਉਹਨਾਂ ਤੋਂ ਅਸੀਂ ਕੋਹਾਂ ਦੂਰ ਆ, ਜਿਨ੍ਹਾਂ ਕਰਕੇ ਇਹ ਸਾਰੀਆਂ ਗੱਲਾਂ ਦੀ ਸਮੱਸਿਆ ਸਾਨੂੰ ਵੀ ਅੱਜ ਭੋਗਣੀ ਪੈ ਰਹੀ ਹੈ। ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਕਿ ਜਿਹੜੇ ਸਾਡੇ ਜਾਗਰੂਕ ਸਿੱਖ ਨੇ, ਉਹ ਇਸ ਚੀਜ਼ ਨੂੰ ਲੈ ਕੇ ਕਮਿਟਡ ਹੋਣ। ਉਹਨਾਂ ਦਾ ਜਿਹਨਾਂ ਦਾ ਮੇਨ ਕੰਮ ਜਿਹੜਾ ਹੈਗਾ ਬਹਿਣਾ ਆ, ਗੱਲ ਕਰਨੀ ਆ, ਲੋਕਾਂ ਨੂੰ ਜਚਾਉਣਾ ਆ, ਲੋਕਾਂ ਦੇ ਨਾਲ ਆਪਣੀ ਓਪਨ ਡਿਬੇਟ ਕਰਨੀ, ਆਪਣੇ ਆਪ ਨੂੰ ਐਜ਼ ਆ ਕਨੈਕਟ ਰੱਖਣਾ ਚੀਜ਼ਾਂ ਦੇ ਨਾਲ, ਹਾਲਾਤਾਂ ਨਾਲ ਕਨੈਕਟ ਰੱਖਣਾ, ਇਹ ਕੰਮ ਦੇ ਲਈ ਵੀ ਜਥੇਬੰਦੀਆਂ ਹੋਣੀਆਂ, ਜਥੇਬੰਦ ਹੋਣੇ, ਆਪਣੇ ਪੋਲੀਟੀਕਲ ਏਜੰਡੇ ਹੋਣੇ ਜ਼ਰੂਰੀ ਨੇ। ਉਹਨਾਂ ਏਜੰਡਿਆਂ ਦੇ ਨਾਲ ਹੀ ਕੁਛ ਨਾ ਕੁਛ ਬਦਲਿਆ ਅਤੇ ਠੀਕ ਕੀਤਾ ਜਾ ਸਕਦਾ, ਨਹੀਂ ਤਾਂ ਅੰਕੁਰ ਨਰੂਲਾ ਵਰਗੀ ਐਗਜ਼ਾਮਪਲਾਂ ਫਿਰ ਆਉਣਗੀਆਂ।
ਅੱਛਾ ਭਾਈ ਸਾਹਿਬ, ਜਿਵੇਂ ਤੁਸੀਂ ਕਹਿੰਦੇ ਹੋ ਕਿ ਜਥੇਬੰਦ ਹੋਣਾ ਜ਼ਰੂਰੀ ਹੈ ਇਹੋ ਜਿਹੀਆਂ ਮੁਸ਼ਕਲਾਂ ਨਾਲ ਨਜਿੱਠਣ ਵਾਸਤੇ, ਮੇਰਾ ਇਹ ਸਵਾਲ ਹੈ ਕਿ ਭਾਵੇਂ ਜਿਹੜਾ ਮਰਜ਼ੀ ਸਿੱਖ ਹੋਵੇ, ਜਿੱਥੇ ਮਰਜ਼ੀ ਰਹਿੰਦਾ ਹੋਵੇ, ਭਾਵੇਂ ਉਹ ਦੇਸ਼ਾਂ ਵਿਦੇਸ਼ਾਂ 'ਚ ਰਹਿੰਦਾ ਹੋਵੇ, ਸੱਤ ਸਮੁੰਦਰ ਪਾਰ ਰਹਿੰਦਾ ਹੋਵੇ, ਪਰ ਉਹਦੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਉਹਦੇ ਦਿਲ ਦੇ ਵਿੱਚ ਹੈ, ਉਹਦੇ ਜ਼ਿਹਨ ਦੇ ਵਿੱਚ ਹੈ, ਉਹਦੀ ਆਤਮਾ ਦੇ ਵਿੱਚ ਹੈ। ਪਰ ਇਹੋ ਜਿਹੇ ਮੌਕੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ SGPC ਦੇ ਪ੍ਰਧਾਨ ਨੂੰ ਸਿਰਫ ਇੱਕ ਬਿਆਨ ਦੇ ਕੇ ਇੱਕ ਪਾਸੇ ਨਹੀਂ ਹੋ ਜਾਣਾ ਚਾਹੀਦਾ, ਸਗੋਂ ਇਹੋ ਜਿਹੀ ਸਿਚੁਏਸ਼ਨ ਨੂੰ ਉਹਨਾਂ ਨਜਿੱਠਣ ਦੇ ਵਾਸਤੇ ਰਾਹ ਕੱਢਣਾ ਚਾਹੀਦਾ। ਜਿਵੇਂ ਤੁਸੀਂ ਕਹਿੰਦੇ ਹੋ ਜੇ ਗੱਲਬਾਤ ਕਰਨੀ ਜ਼ਰੂਰੀ ਹੈ ਤੇ ਗੱਲਬਾਤ ਕਰਨ ਵਾਸਤੇ ਜਥੇਦਾਰ ਨੂੰ ਵੀ ਅੱਗੇ ਆਉਣਾ ਚਾਹੀਦਾ ਕਿ ਨਹੀਂ?
ਦੇਖੋ, ਜਥੇਦਾਰ ਹੋਣਾਂ ਦੀ ਕਈ ਮਜਬੂਰੀਆਂ ਨੇ। ਉਹ ਮਜਬੂਰ ਜਿਹੜਾ, ਮੈਂ ਤਾਂ ਇਹ ਮੰਨਦਾ, ਜਿਹੜਾ ਮਜਬੂਰ ਹੈ ਨਾ, ਉਹਨੂੰ ਕੌਮ ਦੀ ਕੋਈ ਅਗਵਾਈ ਨਹੀਂ ਕਰਨੀ ਚਾਹੀਦੀ, ਕੋਈ ਵੀ ਹੈਗਾ, ਭਾਵੇਂ ਮੈਂ ਹੀ ਹੋਵਾਂ ਭਾਵੇਂ। ਜਿਹਦੀਆਂ ਮਜਬੂਰੀਆਂ ਨੇ ਉਹ ਕੌਮੀ ਤੇ ਧਰਮੀ ਹੋਣ ਦਾ ਦਾਅਵਾ ਨਾ ਕਰੇ, ਉਹ ਪਿੱਛੇ ਹਟ ਜਾਵੇ। ਇਹ ਕੰਮ ਉਹਨਾਂ ਦਾ ਹੈਗਾ ਜਿਹਨਾਂ ਦੀ ਕੋਈ ਮਜਬੂਰੀਆਂ ਨਹੀਂ ਹੈਗੀਆਂ। ਉਹ ਤਾਂ ਦੇਖੋ, ਅਸੀਂ ਉੱਦਾਂ ਉਹਨਾਂ ਨਾਲ ਸਾਡਾ ਇਤਫਾਕ ਵੀ, ਅਸੀਂ ਪਿਆਰ ਵੀ ਰੱਖਦੇ ਹਾਂ, ਕਈ ਚੀਜ਼ਾਂ ਨਾਲ ਸਾਡੀ ਸਾਂਝ ਵੀ ਹੈ, ਕਈ ਚੀਜ਼ਾਂ ਨਾਲ ਸਾਡੀ ਵਖਰੇਵੇਂ ਵੀ ਹੈਗੇ ਆ। ਉਸ ਦੇ ਬਾਵਜੂਦ ਵੀ ਅਸੀਂ ਇਹ ਮੰਨਦੇ ਹਾਂ ਕਿ ਜਥੇਦਾਰ ਅਕਾਲ ਤਖਤ ਸਾਹਿਬ ਦਾ ਜਿਹੜਾ ਰੋਲ ਹੈਗਾ, ਉਹਨੂੰ ਨਿਭਾਉਣ ਦੇ ਲਈ ਜਿਸ ਤਰੀਕੇ ਦਾ ਚਾਹੀਦਾ ਸ਼ਖਸ ਚਾਹੀਦਾ, ਜਿਸ ਤਰੀਕੇ ਦਾ ਉਹਦਾ ਰੋਲ ਚਾਹੀਦਾ, ਉਹ ਰੋਲ ਕਿਤੇ ਮਿਸ ਆ। ਅਸੀਂ ਜਥੇਦਾਰ ਨੂੰ ਹੁਕਮ ਜਾਰੀ ਕਰਨ ਲਈ ਜਥੇਦਾਰ ਮੰਨਦੇ ਹਾਂ, ਨਾ ਕਿ ਬੇਨਤੀਆਂ ਕਰਨ ਲਈ। ਤੇ ਸਾਡੇ ਜਥੇਦਾਰ ਬੇਨਤੀਆਂ ਤੇ ਆ ਗਏ ਹੋਏ ਨੇ, ਮਤਲਬ ਉਹਨਾਂ ਨੂੰ ਹੁਕਮ ਜਾਰੀ ਕਰਨ ਦੇ ਲਈ ਆਪਣੇ ਆਪ ਨੂੰ ਇਹ ਸਾਬਤ ਕਰਨਾ ਪੈਂਦਾ ਆ। ਇੱਕ ਵਾਰੀ ਤਾਂ ਹੁਣ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਤਾਂ ਬਿਆਨ ਦੇ ਦਿੱਤਾ ਸੀ ਕਿ ਮੈਨੂੰ ਅੱਜ ਪਤਾ ਲੱਗਾ ਹੈ ਕਿ ਜਿਹੜੇ ਅਸੀਂ ਹੁਕਮ ਜਾਰੀ ਕਰਦੇ ਹਾਂ, ਉਹ ਇਸ ਚਾਰ ਦੀਵਾਰੀ ਦੇ ਅੰਦਰ ਹੀ ਜਿਹੜੇ ਆ ਉਹਨਾਂ ਨੂੰ ਅਸੀਂ ਲਾਗੂ ਕਰ ਸਕਦੇ ਹਾਂ, ਉਸ ਤੋਂ ਬਾਹਰ ਸਾਡੀ ਕੋਈ ਅਹਿਮੀਅਤ ਨਹੀਂ ਹੈਗੀ ਹੈ। ਉਹ ਆਪਣੇ ਆਪ ਨੂੰ ਕਿੱਦਾਂ ਮਤਲਬ ਉਸ ਵੇਲੇ ਕਮਜ਼ੋਰ ਤੇ ਮਤਲਬ ਮਜ਼ਲੂਮ ਮਹਿਸੂਸ ਕਰਾ ਰਹੇ ਸੀਗੇ ਐਡੀ ਵੱਡੀ ਪੋਸਟ ਦੇ ਉੱਤੇ। ਸਾਡੇ ਵਰਗੇ ਬੰਦਿਆਂ ਨੂੰ ਤਾਂ ਰੋਜ਼ ਇਹਨਾਂ ਚੀਜ਼ਾਂ ਤੋਂ ਸਿੱਖਣ ਨੂੰ ਜਾਂ ਇਹਨਾਂ ਚੀਜ਼ਾਂ ਤੋਂ ਸਾਨੂੰ ਇਹਨਾਂ ਕਰਕੇ ਲੜਨਾ ਪੈਂਦਾ ਆ ਕਿ ਅਸੀਂ ਅੱਜ ਇਹ ਮੰਨਦੇ ਹਾਂ ਕਿ ਇਹਨਾਂ ਕੋਲੋਂ ਇਹ ਕੰਮ ਨਹੀਂ ਹੋਣਾ। ਇਹ ਕੰਮ ਕਰਨ ਦੇ ਲਈ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ, ਜਿਹੜੇ ਸੰਘਰਸ਼ਸ਼ੀਲ ਬੰਦੇ ਨੇ, ਜਿਹੜੇ ਆਪਣੇ ਆਪ ਦੇ ਵਿੱਚ ਇੱਕ ਪਾਵਰ ਹੈ, ਇੱਕ ਇੱਦਾਂ ਦਾ ਇੰਸਟੀਚਿਊਟ ਖੜ੍ਹਾ ਕਰੀਏ, ਇੱਕ ਇੱਦਾਂ ਦਾ ਆਪਣੇ ਆਪ ਦੇ ਵਿੱਚ ਅਦਾਰਾ ਖੜ੍ਹਾ ਕਰੀਏ ਜਿਹਦਾ ਰੋਲ ਮੇਨ ਹੋਵੇ ਹੀ ਇਹੀ ਕਿ ਉਹ ਨੇਸ਼ਨ ਟੂ ਨੇਸ਼ਨ ਦੀ ਤਰ੍ਹਾਂ ਪ੍ਰੈਜ਼ੈਂਟ ਕਰੇ ਆਪਣੇ ਆਪ ਨੂੰ। ਗੱਲਾਂ ਚੱਲਣ, ਡਿਬੇਟ ਚੱਲਣ, ਡਿਸਕਸ਼ਨਾਂ ਚੱਲਣ, ਉਹ ਡਿਸਕਸ਼ਨਾਂ ਦੇ ਵਿੱਚੋਂ ਆਪਾਂ ਬਾਕੀ ਮੁਲਕਾਂ ਨਾਲ ਹੱਲ ਲੱਭੀਏ। ਜੇ ਇੰਡੀਆ ਨਹੀਂ ਚਾਹੁੰਦਾ ਇਹਨਾਂ ਦਾ ਹੱਲ, ਸਾਡੇ ਨਾਲ ਬਹਿ ਕੇ ਹੱਲ ਨਹੀਂ ਕਰਨਾ ਚਾਹੁੰਦਾ, ਬਾਕੀ ਮੁਲਕਾਂ ਦੇ ਵਿੱਚੋਂ ਆਪਾਂ ਇਹਨਾਂ ਚੀਜ਼ਾਂ ਦੇ ਨਾਲ ਆਪਣੀ ਇੱਕ ਵੱਖਰੀ ਨੇਸ਼ਨ ਵਾਲੀ ਗੱਲ ਖੜ੍ਹੀ ਰੱਖੀਏ।
ਬਿਲਕੁਲ ਇਹ ਸਿਚੁਏਸ਼ਨ ਹੈ, ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।